ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ ਤੇ ਅੱਜ ਅਸੀਂ ਗੱਲ ਕਰਨੀ ਹੈ ਡਾਇਮੰਡ ਸਟਾਰ ਤੇ ਸਭ ਦੇ ਫੇਵਰਿਟ Gurnaam Bhullar ਦੀ। Gurnaam Bhullar ਦੀ Maestro ਦਾ ਤੁਹਾਨੂੰ ਸਾਰਿਆਂ ਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ, ਕਿਉਂਕਿ ਗੁਰਨਾਮ ਨੇ ਜਿੱਦਾਂ ਹੀ Maestro ਦਾ ਪੋਸਟਰ ਸ਼ੇਅਰ ਕਰਕੇ ਇਨਫੋਰਮੇਸ਼ਨ ਦਿੱਤੀ ਕਿ Maestro ਜੋ ਹੈ ਜਲਦ ਰਿਲੀਜ਼ ਹੋਣ ਵਾਲੀ ਹੈ। Maestro ਯਾਨੀ ਕਿ ਉਹਨਾਂ ਦੀ ਗਾਣਿਆਂ ਦੀ ਐਲਬਮ। ਕਿੰਨੇ ਗਾਣੇ ਇਹ ਤੁਹਾਨੂੰ ਦੱਸ ਦਿੰਦੇ ਹਾਂ ਅਸੀਂ। ਵੈਸੇ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਗੁਰਨਾਮ ਜਦੋਂ ਵੀ ਗਾਣੇ ਕਰਦੇ ਨੇ ਜਾਂ ਰਿਲੀਜ਼ ਕਰਦੇ ਨੇ ਜਾਂ ਬਣਾਉਂਦੇ ਨੇ ਤਾਂ ਉਹ ਹਮੇਸ਼ਾ ਤੁਹਾਡੇ ਸਾਰਿਆਂ ਦੇ ਫੇਵਰੇਟ ਹੀ ਹੁੰਦੇ ਨੇ। ਸੋ 18 ਗਾਣਿਆਂ ਦੀ ਐਲਬਮ, ਜਿਨ੍ਹਾਂ ਦੀ ਲਿਸਟ ਬਹੁਤ ਲੰਬੀ ਹੈ, ਗਾਣਿਆਂ ਦੇ ਨਾਮ ਟਾਈਟਲ ਬਹੁਤ ਸੋਹਣੇ ਨੇ ਔਰ ਕੁਝ ਗਾਣੇ ਜਿਹੜੇ ਨੇ ਹੁਣ ਰਿਲੀਜ਼ ਹੋ ਗਏ ਨੇ ਔਰ ਉਹਨਾਂ ਗਾਣਿਆਂ ਨੂੰ ਬੇਸ਼ੁਮਾਰ ਪਿਆਰ ਮਿਲ ਰਿਹਾ। ਗੁਰਨਾਮ ਦੀ ਜਿਹੜੀ ਐਲਬਮ ਆ, ਉਹਨਾਂ ਦੇ ਗਾਣਿਆਂ ਦੀ ਲਿਸਟ ਤੇ ਇੱਕ ਵਾਰ ਨਜ਼ਰ ਮਾਰ ਲੈਂਦੇ ਹਾਂ। ਪੰਜਾਬ, ਮਿੱਤਰਾਂ ਦਾ ਨਾਮ, ਜਵਾਨੀ, ਜੁੱਤੀ ਝਾੜ, ਅਸਲਾ, ਮੇਲਾ ਛੱਪੜ ਦਾ, ਟੌਰ ਟੱਪਾ, ਹੈਂਡਮੇਡ ਸੂਟ, GT road, ਸਿਫਤਾਂ, ਨਜ਼ਰ, ਲਾਡਲੀ, ਪੁੱਤ ਜੱਟਾਂ ਦੇ, ਤੂਤੀ ਬੋਲਦੀ, ਸੁਪਨੇ 'ਚ ਜੱਟ, ਤਾਰ ਅੱਖੀਆਂ, ਸੱਤ ਕੋਕੇ ਤੇ ਅੱਖ ਲੱਖ, ਜਿਨ੍ਹਾਂ ਦੇ ਵਿੱਚੋਂ ਕੁਝ ਗਾਣੇ ਰਿਲੀਜ਼ ਹੋ ਚੁੱਕੇ ਨੇ ਔਰ ਕੁਝ ਗਾਣੇ ਹਜੇ ਸਾਹਮਣੇ ਆਉਣੇ ਬਾਕੀ ਨੇ, ਕਿਉਂਕਿ Gurnaam Bhullar ਗਾਣੇ ਜਦੋਂ ਵੀ ਕਰਦੇ ਨੇ ਉਹ ਹਮੇਸ਼ਾ ਟ੍ਰੈਂਡ ਦੇ ਵਿੱਚ ਜਾਂਦੇ ਨੇ, ਹਮੇਸ਼ਾ ਵਾਇਰਲ ਹੁੰਦੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਕਿ ਡਾਇਮੰਡ ਸਟਾਰ ਦੀ ਇੱਕ ਚੀਜ਼ ਜਿਹੜੀ ਕਿ ਉਹਨਾਂ ਦੇ ਫੈਨਸ ਦੇ ਵੱਲੋਂ ਬਹੁਤ ਹੀ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ, ਉਹ ਉਹਨਾਂ ਦੀ ਸਮਾਈਲ। ਉਹਨਾਂ ਦੀ ਸਮਾਈਲ, ਜਿੱਦਾਂ ਹੀ ਉਹ ਹੱਸਦੇ ਨੇ, ਜਿੱਦਾਂ ਹੀ ਉਹ ਹੱਸ ਕੇ ਰੀਲਸ ਪਾਉਂਦੇ ਨੇ, ਹਮੇਸ਼ਾ ਹੀ ਵਾਇਰਲ ਹੁੰਦੀਆਂ ਨੇ, ਹਮੇਸ਼ਾ ਹੀ ਉਹਨਾਂ ਦੇ ਫੈਨਸ ਦੇ ਵੱਲੋਂ ਪਿਆਰ ਮਿਲਦਾ ਹੈ। ਸੋ Gurnaam Bhullar ਦੀ ਇਹ Maestro Album ਜਿਹੜੀ ਹੈ, ਇਸ ਦੀਆਂ ਕੁਝ ਵੀਡੀਓ ਸਾਹਮਣੇ ਆ ਚੁੱਕੀਆਂ ਨੇ ਔਰ ਕੁਝ ਹਜੇ ਆਉਣੀਆਂ ਬਾਕੀ ਨੇ। ਤੇ Gurnaam Bhullar ਦੇ ਅਗਰ ਕਰੀਅਰ ਦੀ ਗੱਲ ਕਰੀਏ ਤਾਂ ਗੁਰਨਾਮ ਨੇ ਇੱਕ ਫਿਲਮ ਜਿਹੜੀ ਉਹ ਵੀ ਅਨਾਉਂਸ ਕਰ ਦਿੱਤੀ ਹੈ ਆਪਣੇ ਬਰਥਡੇ ਵਾਲੇ ਦਿਨ, ਯਾਨੀ ਕਿ 8 ਫੈਬਰੂਅਰੀ ਨੂੰ, ਕਿ ਇਸ਼ਕਾਂ ਦੇ ਲੇਖੇ ਫਿਲਮ ਜਿਹੜੀ ਹੈ ਗੁਰਨਾਮ ਜਲਦ ਸ਼ੂਟ ਕਰਨਗੇ ਔਰ ਜਲਦ ਜਿਹੜੀ ਉਹ ਰਿਲੀਜ਼ ਕਰ ਦਿੱਤੀ ਜਾਵੇਗੀ, ਕਿਉਂਕਿ Gurnaam Bhullar ਦੀ ਇਹ ਫਿਲਮ ਦੇ ਵਿੱਚ ਹੁਣ ਦੇਖਣਾ ਬਹੁਤ ਜ਼ਿਆਦਾ ਅਹਿਮ ਹੋਣ ਵਾਲਾ ਹੈ ਕਿ ਗੁਰਨਾਮ ਦੀ ਇਸ਼ਕਾਂ ਦੇ ਲੇਖੇ ਫਿਲਮ ਦੇ ਵਿੱਚ ਕੀ ਹੋਵੇਗਾ ਖਾਸ, ਕਿਉਂਕਿ ਲੇਖ ਵਰਗੀਆਂ ਫਿਲਮਾਂ ਜਿਹੜੀਆਂ ਨੇ ਉਹ ਇੰਡਸਟਰੀ ਦੇ ਵਿੱਚ ਨਾ ਤਾਂ ਕਦੇ ਕਿਸੇ ਨੇ ਬਣਾਈਆਂ ਔਰ ਨਾ ਹੀ ਕਦੇ ਬਣ ਸਕਦੀਆਂ ਨੇ। ਜਿਹੜੀ ਇੱਕ ਵਾਰ ਚੀਜ਼ ਬਣ ਗਈ ਉਹ ਕਦੇ ਦੁਬਾਰਾ ਰਿਪੀਟ ਨਹੀਂ ਹੁੰਦੀ। ਸੋ ਉਹਦੇ ਨਾਲ ਹੀ ਮੇਲ ਖਾਂਦਾ ਜਾਂਦਾ ਇਸ਼ਕਾਂ ਦੇ ਲੇਖੇ ਜਿਹੜਾ ਗੁਰਨਾਮ ਨੇ ਹੁਣ ਸ਼ੇਅਰ ਕੀਤਾ ਪੋਸਟਰ, ਸੋ ਇਹਦੇ ਵਿੱਚ ਵੀ ਦੇਖਣਾ ਬਹੁਤ ਖਾਸ ਹੈ ਕਿ ਕੀ ਹੋਵੇਗਾ ਖਾਸ, ਕਿ ਗੁਰਨਾਮ ਆਪਣੀ ਫਿਲਮ ਦੇ ਵਿੱਚ ਕੀ ਲੈ ਕੇ ਆਉਂਦੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਗੁਰਨਾਮ ਦੀ ਤਾਂ ਗੁਰਨਾਮ ਸੋਸ਼ਲ ਮੀਡੀਆ ਤੇ ਖੂਬ ਸਰਗਰਮ ਨੇ, ਆਪਣੇ ਫੈਨਸ ਦਾ ਮਨੋਰੰਜਨ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਉਹਨਾਂ ਦੀਆਂ ਸਨੈਪਚੈਟਸ ਚੈੱਕ ਕਰ ਲਓ, ਗੁਰਨਾਮ ਦਾ ਜਿਹੜਾ ਫਨੀ ਅੰਦਾਜ਼ ਆ ਉਸ ਨੂੰ ਹਰ ਕੋਈ ਪਸੰਦ ਕਰਦਾ। ਫਿਲਮਾਂ ਦੇ ਵਿੱਚ ਵੀ ਕੰਮ ਕਰ ਰਹੇ ਨੇ, ਫਿਲਮਾਂ ਨੂੰ ਵੀ ਬੇਸ਼ੁਮਾਰ ਪਿਆਰ ਮਿਲਦਾ ਹੈ ਔਰ ਨਾਲ ਦੀ ਨਾਲ ਉਹਨਾਂ ਦੇ ਗਾਣਿਆਂ ਨੂੰ ਬੜੀ ਮੁਹੱਬਤ ਮਿਲਦੀ ਹੈ। ਸੋ ਆਪਣੇ ਪੰਜਾਬੀ ਕਲਚਰ ਨਾਲ, ਆਪਣੇ ਪੰਜਾਬ ਦੇ ਲੋਕਾਂ ਦੇ ਮਾਈਂਡਸੈਟਸ ਨੂੰ ਧਿਆਨ ਰੱਖ ਕੇ, ਯੂਥ ਦੀ ਚੋਇਸਿਸ ਨੂੰ ਧਿਆਨ 'ਚ ਰੱਖ ਕੇ ਗੁਰਨਾਮ ਹਮੇਸ਼ਾ ਆਪਣੇ ਫੈਨਸ ਨੂੰ ਖੁਸ਼ ਕਰਦੇ ਨੇ ਔਰ ਸੋਸ਼ਲ ਮੀਡੀਆ ਤੇ ਸਰਗਰਮ ਨੇ। ਉਹਨਾਂ ਦੀਆਂ ਬੈਕ ਟੂ ਬੈਕ ਜਿਹੜੀਆਂ ਰੀਲਸ ਹੁਣ ਨਵੇਂ ਗਾਣਿਆਂ ਤੇ ਬਣ ਰਹੀਆਂ ਨੇ, ਉਹਨਾਂ ਨੂੰ ਵੀ ਬੜਾ ਪਿਆਰ ਮਿਲ ਰਿਹਾ। Gurnaam Bhullar ਨੇ ਇੰਡਸਟਰੀ ਦੇ ਵਿੱਚ ਬਹੁਤ ਸਾਰਾ ਕੰਮ ਕੀਤਾ, ਗੁਰਨਾਮ ਨੇ ਬਹੁਤ ਸਟਰਗਲ ਕੀਤਾ ਆਪਣੀ ਲਾਈਫ ਦੇ ਵਿੱਚ। ਗੁਰਨਾਮ ਰਿਐਲਿਟੀ ਸ਼ੋਜ਼ ਤੋਂ ਉੱਠ ਕੇ ਬਹੁਤ ਸਾਰੀ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਨੇ ਔਰ ਗੁਰਨਾਮ ਨੂੰ ਹਰ ਕੋਈ ਪਸੰਦ ਕਰ ਰਿਹਾ ਇੰਡਸਟਰੀ ਦੇ ਵਿੱਚ। ਸੋ Maestro ਦਾ ਜ਼ਿਕਰ ਹੋ ਰਿਹਾ, ਸੋ Maestro ਜਿਹੜੀ ਆ 18 ਗਾਣੇ, ਯਾਨੀ ਕਿ ਅਸੀਂ ਕਦੇ ਵੀ ਨਹੀਂ ਇੰਡਸਟਰੀ ਦੇ ਵਿੱਚ ਦੇਖਿਆ ਜਾਂ ਸੁਣਿਆ ਕਿ 18 ਗਾਣਿਆਂ ਦੀ ਐਲਬਮ, ਕਿਉਂਕਿ 4 ਗਾਣੇ ਹੁੰਦੇ ਨੇ, 6 ਹੁੰਦੇ ਨੇ, 8 ਹੁੰਦੇ ਨੇ, ਮੈਕਸ ਟੂ ਮੈਕਸ ਅਗਰ ਕਦੇ ਦੇਖੇ ਹੋਣਗੇ ਤਾਂ 10। ਸੋ 18 ਗਾਣਿਆਂ ਦੀ ਐਲਬਮ ਜਿਹੜੀ ਆ ਉਹ ਹਰ ਕਿਸੇ ਨੂੰ ਇੰਤਜ਼ਾਰ ਹੈ ਤੇ ਜਿਨ੍ਹਾਂ ਦੇ ਵਿੱਚੋਂ ਕੁਝ ਗਾਣੇ ਰਿਲੀਜ਼ ਹੋ ਗਏ ਨੇ, ਕੁਝ ਹੋਣੇ ਬਾਕੀ ਨੇ। ਹੁਣ ਦੇਖਣਾ ਬਹੁਤ ਖਾਸ ਹੋਣ ਵਾਲਾ ਹੈ ਕਿ ਗੁਰਨਾਮ ਦੀ ਪੂਰੀ ਐਲਬਮ ਦੇ ਵਿੱਚੋਂ ਕਿਹੜਾ ਇਹ ਗਾਣੇ ਜਿਹੜੇ ਨੇ ਗੁਰਨਾਮ ਦੀ ਜ਼ਿੰਦਗੀ ਹੋਰ ਵੀ ਜ਼ਿਆਦਾ ਜਿਹੜੀ ਉਹ ਚਮਕ ਦਮਕ ਵਾਲੀ ਕਰਨਗੇ, ਯਾਨੀ ਕਿ ਚਾਰ ਚੰਦ ਲਗਾਉਣਗੇ ਉਹਨਾਂ ਦੀ ਜ਼ਿੰਦਗੀ ਨੂੰ। ਵੈਸੇ ਤਾਂ ਉਹਨਾਂ ਦੇ ਗਾਣੇ, ਉਹਨਾਂ ਦੀ ਆਵਾਜ਼ ਜਿਹੜੀ ਬਹੁਤ ਜ਼ਿਆਦਾ ਸੋਲਫੁਲ ਹੈ, ਹਰ ਕਿਸੇ ਦੀ ਰੂਹ ਨੂੰ ਟੱਚ ਕਰਦੀ ਹੈ ਉਹਨਾਂ ਦੀ ਆਵਾਜ਼। ਸੋ ਇਹ ਗਾਣਿਆਂ ਦੇ ਵਿੱਚੋਂ ਕਿਹੜੇ ਗਾਣੇ ਜਿਹੜੇ ਨੇ ਲੋਕਾਂ ਦੇ ਪਰਸਨਲ ਫੇਵਰਟ ਬਣਦੇ ਨੇ ਔਰ ਕਿਸ ਤੇ ਸਭ ਤੋਂ ਜ਼ਿਆਦਾ ਰੀਲਸ ਬਣਦੀਆਂ ਨੇ, ਇਹ ਦੇਖਣਾ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲਾ ਹੈ। ਫਿਲਹਾਲ ਲਈ ਤੁਸੀਂ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।